ਹਾਂਜੀ ਦੋਸਤੋ, ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਇਸ ਵਕਤ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਸਾਰੇ ਪਾਸੇ ਪਾਣੀ ਹੀ ਪਾਣੀ ਹੋਇਆ ਪਿਆ ਤੇ ਪੰਜਾਬ ਦੇ ਲੋਕਾਂ ਦੇ ਸਿਰ ਤੇ ਵੱਡੀ ਆਫਤ ਆਈ ਹੋਈ ਹੈ। ਹੁਣ ਪੰਜਾਬੀ ਇੰਡਸਟਰੀ ਦੇ ਨਾਮੀ ਕਲਾਕਾਰ ਜਿਵੇਂ ਦਿਲਜੀਤ ਦੋਸਾਂਝ, ਕਰਨ ਔਜਲਾ, ਰੇਸ਼ਮ ਸਿੰਘ ਅਨਮੋਲ, ਸਤਿੰਦਰ ਸਰਤਾਜ ਅਤੇ ਇੰਦਰਜੀਤ ਨਿੱਕੂ ਹੋਰੀਂ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਲਈ ਅੱਗੇ ਆ ਚੁੱਕੇ ਨੇ। ਜੇਕਰ ਦਿਲਜੀਤ ਦੋਸਾਂਝ ਦੀ ਗੱਲ ਕਰੀਏ ਤਾਂ ਦਿਲਜੀਤ ਦੋਸਾਂਝ ਸਾਂਝ ਫਾਊਂਡੇਸ਼ਨ ਦੀ ਟੀਮ ਜ਼ਰੀਏ ਹੜ੍ਹ ਪੀੜਤ ਲੋਕਾਂ ਦੀ ਮਦਦ ਕਰ ਰਹੇ ਨੇ ਅਤੇ ਲੋਕਾਂ ਨੂੰ ਜ਼ਰੂਰੀ ਖਾਣ ਪੀਣ ਦਾ ਸਮਾਨ ਅਤੇ ਹੋਰ ਜ਼ਰੂਰੀ ਵਸਤਾਂ ਜਿਵੇਂ ਕਿ ਸਿਰ ਢੱਕਣ ਲਈ ਤਰਪਾਲ ਅਤੇ ਬਾਂਸ ਦੇ ਡੰਡਿਆਂ ਦੀ ਮਦਦ ਕਰ ਰਹੇ ਨੇ, ਤਾਂ ਜੋ ਲੋਕਾਂ ਨੂੰ ਛੱਤਾਂ ਤੇ ਰਾਤ ਨੂੰ ਸੌਣ ਲੱਗੇ ਮੀਂਹ ਤੋਂ ਕੋਈ ਪਰੇਸ਼ਾਨੀ ਨਾ ਆਵੇ। ਅਤੇ ਦਿਲਜੀਤ ਦੋਸਾਂਝ ਦੀ ਸਾਂਝ ਫਾਊਂਡੇਸ਼ਨ ਗੁਰਦਾਸਪੁਰ ਅਤੇ ਅੰਮ੍ਰਿਤਸਰ ਏਰੀਏ ਵਿੱਚ ਆਪਣੀ ਨਿਸਵਾਰਥ ਸੇਵਾ ਕਰ ਰਹੀ ਹੈ। ਦਿਲਜੀਤ ਦੋਸਾਂਝ ਨੇ ਇੱਕ ਪੋਸਟ ਵੀ ਆਪਣੇ ਸਟੋਰੀ ਵਿੱਚ ਸਾਂਝੀ ਕੀਤੀ ਹੈ, ਜਿਸ ਵਿੱਚ ਲਿਖਿਆ ਹੋਇਆ, "Diljit Dosanjh adopts 10 highly affected villages in collaboration with other NGOs and local administration, Gurdaspur and Amritsar." ਦੂਸਰੇ ਪਾਸੇ ਗੱਲ ਕਰੀਏ ਕਰਨ ਔਜਲਾ ਦੀ, ਤਾਂ ਹਾਲ ਹੀ ਵਿੱਚ ਕਰਨ ਔਜਲਾ ਨੇ ਵੀ ਹੜ੍ਹ ਪੀੜਤ ਲੋਕਾਂ ਲਈ ਇੱਕ ਵੀਡੀਓ ਸਾਂਝੀ ਕੀਤੀ ਹੈ। ਆਓ ਪਹਿਲਾਂ ਇਹ ਵੀਡੀਓ ਜ਼ਰੂਰ ਸੁਣੋ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਮੈਂ ਪੰਜਾਬ ਦੇ ਵਿੱਚ ਜੋ ਵੀ ਹੋ ਰਿਹਾ, ਉਹਦੇ ਰਿਲੇਟਡ ਇੱਕ ਸਟੋਰੀ ਪਾਉਣੀ ਚਾਹੁੰਦਾ ਸੀ ਬੋਲ ਕੇ। ਅਸੀਂ ਆਪਣੇ ਵੱਲੋਂ ਵੀ ਬਹੁਤ ਹੈਲਪ ਕਰ ਰਹੇ ਹਾਂ, ਹੋਰ ਵੀ ਯਾਰ ਭਰਾ ਆਪਣੇ ਵੱਲੋਂ ਬਹੁਤ ਹੈਲਪ ਕਰ ਰਹੇ ਆ, ਚਾਹੇ ਉਹ ਚਾਰੇ ਦੀ ਹੋਵੇ, ਚਾਹੇ ਉਹ ਫੂਡ ਦੀ ਹੋਵੇ, ਚਾਹੇ ਉਹ ਦਵਾਈਆਂ ਦੀ ਹੋਵੇ, ਚਾਹੇ ਉਹ ਕਿਸ਼ਤੀਆਂ ਦੀ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਹੈਲਪ ਕਰ ਸਕਦੇ ਹੋ, ਤੁਸੀਂ ਜ਼ਰੂਰ ਕਰੋ, ਕਿਉਂਕਿ ਆਹੀ ਟਾਈਮ ਆ। ਮੈਨੂੰ ਜਿੰਨੇ ਚਾਹੁਣ ਵਾਲੇ ਵੀ ਨੇ, ਮੈਨੂੰ ਜਿੰਨੇ ਨਾ ਚਾਹੁਣ ਵਾਲੇ ਵੀ ਨੇ। ਇਹ ਟਾਈਮ ਕਿਸੇ ਮਿਊਜ਼ਿਕ ਤੇ ਗੱਲ ਕਰਨ ਦਾ ਨਹੀਂ ਹੈਗਾ, ਇਹ ਟਾਈਮ ਕਾਸੇ ਤੇ ਗੱਲ ਕਰਨ ਦਾ ਨਹੀਂ, ਇਹ ਟਾਈਮ ਪਹੁੰਚਣ ਦਾ ਉਹਨਾਂ ਪਿੰਡਾਂ 'ਚ ਜਿਹੜੇ ਪਿੰਡਾਂ ਨੂੰ ਆਪਣੀ ਲੋੜ ਆ। ਤੇ ਮੈਂ ਵੀ ਤੁਹਾਡੇ ਸਾਰਿਆਂ ਨਾਲ ਇਹੀ ਵਾਅਦਾ ਕਰਨਾ ਚਾਹੁੰਦਾ ਸਕਰੀਨ ਦੇ ਉੱਤੇ ਵੀ ਜਿੰਨੇ ਜੋਗੇ ਹੈਗੇ ਆ, ਮੈਂ ਤੇ ਮੇਰੀ ਟੀਮ ਅਸੀਂ ਪੰਜਾਬ ਲਈ ਖੜ੍ਹੇ ਆ। ਮੈਂ ਆਲਰੇਡੀ ਬਹੁਤ ਕੁਝ ਕਰ ਵੀ ਰਿਹਾ, ਬਹੁਤ ਕੁਝ ਨਹੀਂ, ਮੇਰੇ ਤੋਂ ਜਿੰਨਾ ਹੋ ਰਿਹਾ ਮੈਂ ਓਨਾ ਕੁਝ ਕਰ ਰਿਹਾ, ਮਾਫੀ ਚਾਹੁੰਦਾ, ਤੇ ਅੱਗੇ ਵੀ ਕਰਦਾ ਰਹੂੰਗਾ। ਤੇ ਉਹਨਾਂ ਫੈਮਲੀਆਂ ਨੂੰ ਮੇਰਾ ਇੱਕ ਮੈਸੇਜ ਆ, ਮੈਂ ਅਗਲੀ ਸਟੋਰੀ 'ਚ ਪਾਉਣਾ। ਤੇ ਮੇਰਾ ਇਹ ਮੈਸੇਜ ਉਹਨਾਂ ਫੈਮਲੀਆਂ ਲਈ ਆ, ਉਹਨਾਂ ਪਿੰਡਾਂ ਲਈ ਆ ਜਿਹੜੇ ਇਹ ਚੀਜ਼ ਚੋਂ ਲੰਘੇ ਨੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ, ਜਿਨ੍ਹਾਂ ਦੀਆਂ ਜ਼ਮੀਨਾਂ ਹੀ ਚਲੇ ਗਈਆਂ, ਜਿਨ੍ਹਾਂ ਦੇ ਪਸ਼ੂ ਐਂ ਹੀ ਰੁੜ੍ਹ ਗਏ। ਵੀ ਮੈਂ ਜਿੰਨੇ ਜੋਗਾ ਹੈਗਾ, ਮੇਰੇ ਤੋਂ ਚਾਹੇ ਪੰਜ ਚਾਹੇ 10 ਫੈਮਲੀਆਂ ਦੀ ਹੈਲਪ ਹੋਵੇ, ਜਦੋਂ ਹੀ ਪਾਣੀ ਜਾਂਦਾ ਮੈਂ ਉਦੋਂ ਵੀ ਹੈਲਪ ਕਰਦਾ ਰਹੂੰਗਾ। ਤੇ ਮੈਨੂੰ ਜਿੰਨੇ ਚਾਹੁਣ ਵਾਲੇ ਆ, ਜਿੰਨੇ ਵੀ ਵੀਰ ਨੇ, ਜਾਂ ਮੈਨੂੰ ਨਾ ਵੀ ਚਾਹੁਣ ਵਾਲੇ ਆ, ਮੇਰੇ ਨਾਲ ਤੁਸੀਂ ਵੀ ਇੱਕ ਪਲੀਜ਼ ਵਾਅਦਾ ਕਰਿਓ, ਆਪਣੇ ਆਪ ਨਾਲ ਵਾਅਦਾ ਕਰਿਓ ਵੀ ਹੁਣ ਵੀ ਆਪਾਂ ਸਾਰੇ ਜਿਵੇਂ ਹੈਲਪ ਕਰ ਰਹੇ ਹਾਂ, ਜਦੋਂ ਇਹ ਪਾਣੀ ਜਾਂਦਾ ਉਦੋਂ ਵੀ ਆਪਾਂ ਸਾਰੇ ਐਂ ਹੀ ਪਹੁੰਚੀਏ, ਕਿਉਂਕਿ ਉਦੋਂ ਜ਼ਿਆਦਾ ਪਤਾ ਲੱਗਣਾ ਵੀ ਕਿਹਨੂੰ ਕਿੰਨੀ ਮਾਰ ਪਈ ਹੈ ਕਿਹੜੀ ਚੀਜ਼ ਦੀ। ਸੋ ਅਸੀਂ ਵੀ ਲੱਗੇ ਹੋਏ ਆ, ਮੇਰੀ ਟੀਮ ਵੀ ਲੱਗੀ ਹੋਈ ਆ।
ਮੇਰਾ ਬਹੁਤ ਦਿਲ ਕਰਦਾ ਸੀ ਮੈਂ ਬੋਲ ਕੇ ਪਾਵਾਂ ਸਿਰਫ ਅਵੇਅਰਨੈਸ ਲਈ। ਜੇ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦਾ, ਸਿਰਫ ਇੱਕ ਪਲੇਟਫਾਰਮ ਨੂੰ ਯੂਜ਼ ਕਰ ਰਿਹਾ ਵੀ ਸਹੀ ਮੈਸੇਜ ਆਵੇ। ਸੋ ਬਾਈ ਹੁਣ ਵੀ ਪਹੁੰਚੋ, ਜਦੋਂ ਪਾਣੀ ਗਿਆ ਉਦੋਂ ਵੀ ਆਪਾਂ ਸਾਰੇ ਪਹੁੰਚਾਂਗੇ ਤੇ ਮੈਂ ਵੀ ਆਪਣੇ ਵੱਲੋਂ ਜਿੰਨਾ ਹੋ ਰਿਹਾ ਕਰ ਰਿਹਾ। Thank you.
ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬੀ ਗਾਇਕ ਗਿੱਪੀ ਗਰੇਵਾਲ ਦੀ, ਜੋ ਕਿ ਹੜ੍ਹ ਪੀੜਤ ਇਲਾਕਿਆਂ ਲਈ ਲਗਾਤਾਰ ਮਦਦ ਪਹੁੰਚਾ ਰਹੇ ਨੇ। ਦੱਸ ਦਈਏ ਕਿ ਗਿੱਪੀ ਗਰੇਵਾਲ ਨੇ ਅਜਨਾਲੇ ਵਿੱਚ ਅਚਾਰ ਦੇ ਟਰਾਲੇ ਭੇਜੇ ਨੇ ਤਾਂ ਜੋ ਜਿੰਨਾ ਵੀ ਥਾਵਾਂ ਤੇ ਪਸ਼ੂਆਂ ਲਈ ਅਚਾਰ ਦਾ ਪ੍ਰਬੰਧ ਨਹੀਂ ਹੈ, ਉਹਨਾਂ ਨੂੰ ਅਚਾਰ ਮਿਲ ਸਕੇ। ਉਹਨਾਂ ਨੇ ਇੱਕ ਨੰਬਰ ਵੀ ਜਾਰੀ ਕੀਤਾ ਹੈ, ਜਿਸ ਨਾਲ ਲੋਕ ਆਪਣੇ ਪਸ਼ੂਆਂ ਲਈ ਅਚਾਰ ਵੀ ਮੰਗਵਾ ਸਕਦੇ ਨੇ। ਦੂਸਰੇ ਪਾਸੇ ਪੰਜਾਬੀ ਗਾਇਕ ਰੇਸ਼ਮ ਸਿੰਘ ਅਨਮੋਲ ਵੀ ਆਪਣੇ ਸਾਥੀਆਂ ਨਾਲ ਕਿਸ਼ਤੀ ਦੇ ਜ਼ਰੀਏ ਹੜ੍ਹ ਪੀੜਤ ਇਲਾਕਿਆਂ ਵਿੱਚ ਜਾ ਕੇ ਖਾਣ ਅਤੇ ਪੀਣ ਦੀ ਸਾਫ਼ ਪਾਣੀ ਦੀ ਸੇਵਾ ਨਿਭਾ ਰਹੇ ਨੇ। ਇਸ ਦੇ ਨਾਲ ਹੀ ਪੰਜਾਬੀ ਗਾਇਕ ਇੰਦਰਜੀਤ ਨਿੱਕੂ ਵੀ ਹੜ੍ਹ ਪੀੜਤ ਇਲਾਕਿਆਂ ਵਿੱਚ ਖੁਦ ਕਿਸ਼ਤੀ ਚਲਾ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਜਿਸ ਕਿਸ਼ਤੀ ਵਿੱਚ ਇੰਦਰਜੀਤ ਨਿੱਕੂ ਸਵਾਰ ਹੋ ਕੇ ਗਏ ਨੇ, ਉਹ ਵੀ ਕਰਨ ਔਜਲਾ ਦੀ ਵੱਲੋਂ ਪ੍ਰੋਵਾਈਡ ਕੀਤੀ ਗਈ ਹੈ। ਪਰ ਦੂਸਰੇ ਪਾਸੇ ਕੁਝ ਲੋਕ ਇੰਦਰਜੀਤ ਨਿੱਕੂ ਨੂੰ ਭੰਡ ਵੀ ਰਹੇ ਨੇ ਕਿ ਇਹ ਸ਼ੋਅ ਆਫ ਕਰ ਰਿਹਾ ਹੈ। ਇਸ ਦੁੱਖ ਦੀ ਘੜੀ ਵਿੱਚ ਇਹ ਸਭ ਨਹੀਂ ਕਰਨਾ ਚਾਹੀਦਾ, ਬਲਕਿ ਅੱਗੇ ਆ ਕੇ ਸਪੋਰਟ ਕਰਨੀ ਚਾਹੀਦੀ ਹੈ। ਇਸ ਤੋਂ ਬਿਨਾਂ ਪੰਜਾਬੀ ਸਿੰਗਰ ਸਤਿੰਦਰ ਸਰਤਾਜ ਦੀ ਸਰਤਾਜ ਫਾਊਂਡੇਸ਼ਨ ਵੀ ਹੜ੍ਹ ਪੀੜਤ ਇਲਾਕਿਆਂ ਵਿੱਚ ਲਗਾਤਾਰ ਮਦਦ ਪਹੁੰਚਾ ਰਹੀ ਹੈ। ਸੋ ਦੋਸਤੋ, ਪੰਜਾਬੀ ਇੰਡਸਟਰੀ ਦੇ ਲਗਾਤਾਰ ਸਿੰਗਰ ਹੜ੍ਹ ਪੀੜਤ ਲੋਕਾਂ ਦੀ ਮਦਦ ਕਰ ਰਹੇ ਨੇ। ਸੋ ਪੰਜਾਬੀ ਇੰਡਸਟਰੀ ਦੇ ਇਹਨਾਂ ਕਲਾਕਾਰਾਂ ਲਈ ਇੱਕ ਲਾਈਕ ਤਾਂ ਬਣਦਾ ਹੈ। ਧੰਨਵਾਦ।